ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਪਹੁੰਚ ਚੁੱਕੇ ਆਪਾਂ। ਅੱਜ ਵੀ ਬਾਈ ਕੋਲ 10 11 ਲੱਖ ਝੋਟੇ ਸੇਲ ਆ ਤੇ ਆਓ ਹੁਣ ਬਾਈ ਜੀ ਨਾਲ ਆਪਾਂ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ?
ਬੰਦੇ ਹੱਸੀ ਜਾਂਦੇ ਉਧਰ ਵੇਖ।
ਬੰਦੇ ਦੀ ਘਰ ਠੰਡ ਬੜੀ ਆ।
ਠੰਡ ਬਹੁਤ ਆ ਜੀ।
ਬਹੁਤ ਜ਼ਿਆਦੀ ਆ। ਤੇ ਹੁਣ ਥੋੜਾ ਲੇਟ ਵੀ ਹੋ ਗਏ ਆ।
ਬਿਲਕੁਲ ਜੀ, ਬਿਲਕੁਲ।
ਤੇ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੇ ਆ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਵੀ ਕਰਦੇ ਆ, ਗੁਰੂ ਰਾਮਦਾਸ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ 'ਚ ਰੱਖੇ ਸੱਚੇ ਪਾਤਸ਼ਾਹ।
ਬਸ, ਬਸ।
ਇਹੀ ਸੰਦੀਪ ਜੀ ਅਰਦਾਸ ਕਰਦੇ ਰਹੀਦਾ ਵਾ ਗੁਰੂ ਰਾਮਦਾਸ ਜੀ ਅੱਗੇ ਕਿ ਤੁਸੀਂ ਸਾਰੇ ਤੇ ਆਪਣੀ ਕਿਰਪਾ ਬਣਾ ਕੇ ਰੱਖੋ।
ਬਿਲਕੁਲ ਜੀ, ਬਿਲਕੁਲ।
ਹਨਾ? ਤੇ ਆਪਣਾ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ।
ਬਿਲਕੁਲ ਜੀ।
ਜਿੰਨਾ ਹੀ ਹੋ ਸਕਦਾ ਵੱਧ ਤੋਂ ਵੱਧ ਸੇਵਾ ਔਰ ਸਤਿਕਾਰ। ਠੰਡ ਬਹੁਤ ਜ਼ਿਆਦੀ ਆ, ਕਿਉਂਕਿ ਸ਼ਹੀਦੀ ਦਿਹਾੜੇ ਚੱਲਣ ਡਏ ਆ।
ਸ਼ਹੀਦੀ ਦਿਹਾੜੇ ਬਾਅਦ 'ਚ।
ਤੇ ਇਸ ਕਰਕੇ ਜਿੰਨਾ ਲਿਆ ਜਾਂਦਾ ਵੱਧ ਤੋਂ ਵੱਧ ਪਰਮਾਤਮਾ ਦਾ ਨਾਮ ਲਓ।
ਬਿਲਕੁਲ ਜੀ, ਬਿਲਕੁਲ।
ਪਰਮਾਤਮਾ ਦੇ ਨਾਲ ਜੁੜੇ ਰਹੋ। ਹਾਂਜੀ। ਤੇ ਬਜ਼ੁਰਗਾਂ ਦੀ ਵੱਧ ਤੋਂ ਵੱਧ ਸੇਵਾ।
ਸੇਵਾ ਕਰੋ।
ਬੱਚਾ ਤੇ ਬਜ਼ੁਰਗ ਇਹਨਾਂ ਦਿਨਾਂ 'ਚ ਬਹੁਤ ਸਾਂਭ ਕੇ ਰੱਖੋ।
ਬਿਲਕੁਲ ਭਾਜੀ।
ਸਾਂਭਣ ਵਾਲੇ ਹੁੰਦੇ ਆ।
ਬਿਲਕੁਲ ਜੀ, ਬਿਲਕੁਲ।
ਹਨਾ, ਥੋੜੀ ਠੰਡ ਲੱਗ ਗਈ ਤੇ ਫਿਰ ਹਸਪੀਟਲਾਂ ਦੇ ਗੇੜੇ ਕੱਢਣੇ ਪੈਂਦੇ ਆ, ਤੇ ਉਹਦੇ ਨਾਲ ਜਿੰਨਾ ਬਚਾਅ ਹੋ ਸਕੇ ਓਨਾ ਹੀ ਵਧੀਆ।
ਬਸ ਜੀ, ਬਸ, ਬਸ ਜੀ।
ਹਨਾ? ਤੇ ਬਾਕੀ ਸੰਦੀਪ ਜੀ, ਗੱਲਾਂ ਤੋਂ ਬੜੀਆਂ ਦਿਲ ਕਰਦਾ ਸੀ ਕਰਨ ਨੂੰ, ਪਰ ਅੱਜ ਸਮੇਂ ਦੀ ਘਾਟ ਆ।
ਧੁੰਦ ਬੜੀ।
ਧੁੰਦ ਬਹੁਤ ਜ਼ਿਆਦੀ ਆ ਤੇ ਆਪਾਂ ਗੁਰੂ ਰਾਮਦਾਸ ਦਾ ਨਾਂ ਲੈ ਕੇ ਤੇ ਕਰੀਏ।
ਚਲੋ ਪਸ਼ੂ ਇਹ ਜੀ?
ਇਹ ਸੰਦੀਪ ਜੀ ਆ ਸਵੇਰੇ ਹੀ ਸੂਈ ਮੈਂਹ।
ਅੱਛਾ, ਅੱਜ ਹੀ ਸੂਈ ਆ।
ਵੇਖ ਇੱਕ ਵਾਰ ਕੀ ਬਣਿਆ ਤੇ ਬਾਹਰ ਕੱਢ ਕੇ ਮੈਂਹ ਵਿਖਾਓ
ਤੁਹਾਨੂੰ। ਮੈਂ ਕਹਾਂ ਫੋਟੋ ਆ ਵੇਖੋ।
ਇਹ ਇੱਧਰ ਵੀ।
ਲੇਵਾ ਕਿੱਡਾ ਪੱਧਰ ਹੈ ਨਾ ਜੀ।
ਪੱਧਰ ਲੇਵਾ ਤੇ ਕਿੰਨੀ ਕਿੰਨੀ ਵੇਖ ਕੇ ਥਣ ਲੱਗਾ।
ਵੇਖੋ ਜੀ ਕਰਾਂ ਜੀ। ਚਲੋ ਵੀਡੀਓ ਬੜਾ ਲੇਟ ਬਣਨ ਲੱਗੀ ਅੱਜ।
ਲੇਟ ਬਾਅਦ ਇੱਕ ਮਿੰਟ ਰੋਕ ਕੇ।
ਬੰਬ ਬੰਬ
ਇਹ ਇੱਧਰ ਵੇਖ ਸੰਦੀਪ ਜੀ, ਇੱਧਰ ਵੇਖ। ਇਹਨੂੰ ਗੁਰੂ ਰਾਮਦਾਸ ਨੇ ਵੱਖਰੇ ਰੰਗ ਭਾਗ ਲੱਗੇ ਆ। ਰੋਕ ਇੱਕ ਮਿੰਟ, ਅੱਜ ਸਵੇਰੇ ਸੂਈ।
ਅੱਜ ਹੀ ਸੂਈ ਨਾ?
ਦੋਨਾਂ ਪਾਸਿਓਂ ਵਿਖਾਓ।
ਦੋਨੋਂ ਪੱਕੇ।
ਇਹ ਇੱਧਰ ਵੇਖ ਕੈਮਰਾਮੈਨ ਜੀ, ਹੁਣ ਦੂਜੇ ਪਾਸਿਓਂ ਵਿਖਾਓ, ਥਣ ਕਿੰਨਾ ਵਧੀਆ ਪਿਆ। ਹੁਣ ਦੂਜੇ ਪਾਸਿਓਂ ਵਿਖਾਓ। ਜ਼ਿਆਦਾ ਗੁਰੂ ਰਾਮਦਾਸ ਦੀ ਕਿਰਪਾ ਇਹਦੇ
ਵੇਖੋ। ਹਾਂ ਹਾਂ, ਚਲੋ।
ਹਨਾ?
ਚਲੋ ਤੋਰੋ।
ਵੇਖ ਸੰਦੀਪ ਜੀ।
ਵੇਖੋ ਕਰਾਂ ਦੀ।
ਵੇਖ ਸੰਦੀਪ ਜੀ, ਕੀ ਕੁਛ ਜ਼ਿਆਦਾ ਥਣ ਲੱਗਾ ਵਧੀਆ, ਬਹੁਤਾ ਸਮਾਂ।
ਚੀਜ਼ਾਂ ਇਹ ਵੇਖੋ ਕਰਾਂ ਦੀ। ਤੁਹਾਡੇ ਆਈਡੀਆ ਵਾ, ਚੁਆਈ ਚ ਵਧੀਆ ਜੀ।
ਚੁਆਈ ਤੇ ਕਿਤੇ ਇਦਾਂ ਦੀ ਆ ਨਾ ਸੰਦੀਪ ਜੀ, ਗਾਂ ਨਹੀਂ ਇੰਨੀ ਪੋਲੀ ਹੁੰਦੀ ਜਿੰਨੀ ਇਹਦੀ ਚੁਆਈ ਲੱਗੀ ਆ। ਵੇਖ, ਵੇਖ ਹਨਾ, ਇੱਕ ਵਾਰ ਵੇਖਣ ਵਾਲੀ ਗੱਲ ਆ।
ਵਾਕਈ ਸਹੀ।
ਹਨਾ?
ਕੱਟੀ ਕੱਟਾ ਜੀ।
ਕੱਟਾ ਦਿੱਤਾ ਇਹਨੇ ਕਰਮਾਂ ਵਾਲੀ ਨੇ, ਜੇਰ ਜਾਰ ਸੁੱਟਤੀ।
ਬੋਲੋ ਫਿਰ।
ਸੂਈ ਆ।
ਬੋਲੋ।
82,000 ਰੁਪਈਆ।
82,200 ਹੀ ਛੋੜ।
ਇਹ 2 ਲੱਖ ਨੂੰ ਵੀ ਲੇਵਾ ਨਹੀਂ ਲੱਗਦਾ।
ਵਾਹ, ਬਿਲਕੁਲ ਸਹੀ ਗੱਲ ਆ।
ਠੀਕ ਆ ਨਾ?
ਬਸ ਠੀਕ ਆ।
ਮੈਂਹ ਬਹੁਤ ਮਿਲ ਜਾਣੀਆਂ, ਇਹ ਲੇਵਾ ਨਹੀਂ ਇਹ ਵੀ ਸੰਦੀਪ ਜੀ 2 ਘੰਟੇ ਪਹਿਲਾਂ ਸੂਈ ਆ।
ਨਹੀਂ ਲੱਭਣਾ। ਆ ਜਾਓ ਕਰਾਂ ਇੱਧਰ। ਸੂਈ ਆ।
ਇਹਦੇ ਮਗਰ ਵੀ ਬੱਚਾ ਬੜਾ ਚੰਗਾ, ਵੇਖ ਥਣ ਥੁਣ।
ਥਣ ਵੇਖੋ ਵੇਖੋ ਕਰਾਂ।
ਬੜਾ ਸਪੈਸ਼ਲ, ਕੱਢ ਕੇ ਬਾਹਰ ਵਿਖਾ।
ਖੋਲੋ ਬਾਹਰ ਜੀ, ਲਓ ਜੀ। ਵੇਖੋ।
ਬੜੀ ਕੰਮ ਦੀ ਕੱਟੀ ਐ।
ਕੱਟੀ ਮਗਰ। ਦੂਜਾ ਸੂਆ, ਕੱਟੀ ਮਗਰ ਜੀ।
ਮਗਰ ਕੱਟਾ।
ਕੱਟਾ ਮਗਰ। ਇਹ ਵੇਖੋ ਨਾ, ਸਿੰਗ ਵੇਖੋ ਕਰਾਂ ਜੀ।
ਵੇਖ ਇੱਕ ਵਾਰ।
ਵਾਹ ਜੀ ਵਾਹ, ਵੇਖੋ।
ਕੱਟੀ ਉਹ ਸੰਦੀਪ ਜੀ ਮਗਰ ਇਹਦੇ।
ਲੋ, ਵੇਖ ਲੋ ਕਰਾਂ ਦੀ, ਕੱਟੀ ਆ ਗਈ ਮਗਰ। ਖੈਰ ਹੀ ਹੋਣ ਲੱਗ ਗਿਆ ਤੁਹਾਡਾ ਜੀ।
ਹੋਣ ਲੱਗ ਪਿਆ, ਵੇਖ।
ਆਹ ਵੇਖੋ।
ਕਿੰਨਾ ਪਿਆਰਾ ਲੱਗਾ।
ਆ ਵੇਖੋ ਕਰਾਂ, ਚਲੋ ਤੋਰੋ।
ਅੱਤ ਦੀ ਚੀਜ਼ ਹੈ। ਮਾੜਾ ਸਫਰ
ਰੰਗ ਹੈ ਕਾਲਾ ਸ਼ਾਹ ਝੋਟੀ ਦਾ।
ਬੜੀ ਚੰਗੀ ਕੱਟੀ ਹੈ।
ਬਸ ਠੀਕ ਹੈ ਬਾਈ ਜੀ ਫਿਰ। ਹਾਂਜੀ ਬਾਈ ਜੀ ਫਿਰ।
80,000।
80,000, 200 ਹੀ।
ਪਿਓਰ ਰਾਜਸਥਾਨ।
ਪਿਓਰ ਰਾਜਸਥਾਨ, 200 ਛੋੜ।
200 ਛੋੜ।
ਚਲੋ।
ਇਹ ਵੀ ਨੀਲੀ ਦੀ ਬੜੀ ਕਮਾਲ ਦੀ ਆ। ਇਹ ਵੇਖ ਸੰਦੀਪ ਜੀ, ਇੱਧਰ ਵੇਖ। ਮੀਟਰ ਦਾ ਹੀ ਲੇਵਾ ਅੱਗੇ ਲਈ ਫਿਰਦੀ ਆ। ਵੇਖ ਅੱਗੇ ਕਿੱਧਰ ਤੋਂ ਬਾਹਰ ਕੱਢ ਕੇ।
ਕੱਟੀ ਜੀ, ਕੱਟੀ।
ਮਗਰ ਕੱਟਾ।
ਕੱਟਾ।
ਪਿਓਰ ਨੀਲੀ ਦੀ ਮੈਂਹ, ਬੜੀਆਂ ਹੀ ਨਿਸ਼ਾਨੀਆਂ ਰੱਖਦੀ ਆ।
ਵੇਖੋ ਕਰਾਂ ਦੀ। ਆ ਦੇਖੋ ਕਰਾਂ, ਵੇਖੋ ਕੁਆਲਿਟੀ।
ਆ ਵੇਖ, ਮਾੜਾ ਵਿਖਾ, ਫੇਸ ਵਿਖਾ।
ਹਾਂ, ਦਿਖਾਓ। ਚਲੋ।
ਸੂ ਕੇ ਵੀ ਨਾ ਕਿੰਨਾ ਸਰੀਰ ਅਜੇ ਵੀ ਵਿਖਾਈ ਜਾਂਦੀ ਆ।
ਵੇਖੋ, ਲੇਵਾ ਵੇਖੋ ਕਰਾਂ ਦੀ।
ਵੇਖ ਸੰਦੀਪ ਲੇਵਾ।
ਹਾਂ। ਆਣ ਦੋ, ਆਣ ਦੋ, ਆਣ ਦੋ।
ਇੱਧਰ ਡੱਕ ਇੱਕ ਮਿੰਟ, ਵਿਖਾਈ ਲੇਵਾ।
ਹੁਣ ਦਿਖਾਓ।
ਹੁਣ ਲੇਵਾ ਵਿਖਾਓ।
ਦੇਖੋ।
ਬਾਹਲੇ ਕੰਮ ਦਾ ਲੇਵਾ ਤੇ ਬਾਹਲਾ ਸਪੈਸ਼ਲ ਥਣ ਲੱਗਾ।
ਘੈਂਟ ਲੱਗਾ ਜੀ।
ਬਾਹਲਾ ਥਣ। ਤੇ ਨਿਸ਼ਾਨੀਆਂ ਵੀ ਸੰਦੀਪ ਜੀ ਬੜੀਆਂ ਪੂਰੀਆਂ ਕਰਦੀ ਆ।
ਬਸ ਠੀਕ ਆ।
ਕੈਮਰਾਮੈਨ ਜੀ,
ਇੱਧਰ ਆਓ ਕੈਮਰਾ।
ਇੱਧਰ ਵੇਖੋ। ਇੱਧਰ ਵੇਖ, ਬੱਗਾ ਬੁੱਗਾ ਥਣ ਕਿੰਨਾ ਸੋਹਣਾ ਪਿਆਰਾ ਲੱਗਾ ਹੈ।
ਸੋਹਣਾ, ਸੋਹਣਾ।
ਜਿਆਦੀ ਸਪੈਸ਼ਲ ਆ ਜੀ। ਹਾਂਜੀ। ਇਹ ਸੰਦੀਪ ਜੀ ਦਵਾਂਗੇ 70,000 ਦੀ।
70,000 ਦੀ।
70,000।
200 ਹੀ ਛੋੜ।
200 ਹੀ ਛੋੜ ਹੈ।
200 ਹੀ ਛੋੜ, 70,000 ਵਿੱਚ।
ਕੱਢ ਦੂਜਾ।
ਇਹ ਗੱਭਣ ਆ?
ਦਾ ਸੂਈ।
ਅੱਛਾ, ਇਹ ਵੀ ਸੂਈ।
ਲਗਭਗ ਸਾਰਾ ਮਾਲ।
ਸਾਰਾ ਮਾਲ ਹੀ ਸੂਇਆ, ਵੇਖੋ ਕਰਾਂ ਦੀ। ਵੇਖੀ ਚਲੋ ਕਰਾਂ ਦੀ। 28 ਨੂੰ ਵੀਡੀਓ ਆਣੀ ਆ, ਦਿਨ ਵੀਰਵਾਰ ਕਰਾਂ ਦੀ। ਪਹਿਲੇ ਵੀਡੀਓ ਪੈ ਜਾਣੀ ਬਾਈ ਦੀ।
ਸਵਖਤੇ ਪੈ ਜਾਣੀ।
ਵਕਤ 6 ਵਜੇ। ਚੱਲਣ ਦੋ ਕਰਾਂ ਦੀ। ਧੁੰਦ ਧੁੰਦ ਵੇਖਣ ਵਾਲੇ, ਮੌਸਮ ਬੜਾ ਵਧੀਆ ਬਣ ਗਿਆ, ਹੈ ਨਾ ਜੀ? ਹਾਂ।
ਇਹਦੇ ਮਗਰ ਵੀ ਕੱਟੀ ਆ।
ਕੱਟੀ ਮਗਰ। ਹਾਂਜੀ ਬਾਈ ਜੀ ਵਾਲਾ।
68,000 ਰੁਪਈਆ।
68,000, ਸਿਰਫ 200 ਹੀ ਛੋੜ। ਇੱਧਰ ਆਓ ਕਰਾਂ ਦੀ।
ਇਹ ਵੀ ਕੱਟੀ ਦਿਨ ਹਫਤਾ ਜ਼ਰੂਰ ਲੈਂਦੀ ਆ ਸੰਦੀਪ ਜੀ।
ਅੱਛਾ ਜੀ।
ਪਰ ਇਹ ਵੀ ਕੱਟੀ ਕਮਾਲਾਂ ਕਰਕੇ ਵੇਖ ਕਰਾਂ ਫੇਸ ਇੱਕ ਵਾਰ।
ਕਮਾਲਾਂ ਵੇਖੋ। ਵੇਖ ਨਿੱਕਾ ਸਿੰਗ, ਰਾਜਸਥਾਨ ਦੀ ਪਿਓਰ।
ਰਾਜਸਥਾਨ।
ਚੱਲਣ ਦੋ ਕਰਾਂ ਦੀ। ਇਹ ਵੀ ਦੇਖੋ।
ਵੇਖ, ਬੜਾ ਥਣ ਥੁਣ ਲੱਗਾ, ਥੋੜਾ ਹਨੇਰਾ ਹੋ ਗਿਆ ਨਾ।
ਹਨੇਰਾ।
ਕਿੰਨੀ ਸਪੈਸ਼ਲ ਆ ਕੱਟੀ ਥੱਲੇ।
ਥਣ ਬੜਾ ਲਿਸ਼ਕਦਾ ਵੇਖੋ।
ਵਾਹ, ਵੇਖ ਕਿੱਦਾਂ। ਆਹ ਚੀਜ਼ ਸਿੰਗਲ ਹੱਡੀ, ਕਿੰਨੀ ਪਿਆਰੀ ਮੈਂਹ ਆ, ਬੜਾ ਪੂਰੀ ਵੱਡੀ ਮੈਂਹ ਆ।
ਪੂਰੀ ਜ਼ਬਰਦਸਤ ਭਾਰੀ। ਲੈ ਚਲੋ ਉੱਥੇ ਹੀ ਕਰਾਂ ਦੀ। ਠੀਕ ਆ। ਹਾਂਜੀ ਬਾਈ ਜੀ ਫਿਰ।
82,000 ਰੁਪਇਆ।
82,000, 200 ਹੀ, 200 ਹੀ ਛੋੜ। ਇਹ ਵੀ ਗੱਭਣ ਆ?
ਸੂਈ। ਪਰ ਲੇਵਾ ਗੱਭਣਾਂ ਵਰਗਾ ਹੀ ਲਾ ਕੇ ਵੇਖ।
ਕੱਟ ਆ, ਲੇਵੇ ਕੱਟ।
ਕੱਢ ਬਾਹਰ। ਪਿਓਰ ਰਾਜਸਥਾਨ।
ਕੈਮਰੇ ਫੋਟੋ ਖਿੱਚ ਆ।
ਪਿਓਰ ਰਾਜਸਥਾਨ।
ਰਾਜਸਥਾਨ, ਰਾਜਸਥਾਨ, ਵੇਖੋ ਕਰਾਂ ਦੀ।
ਪੂਰਾ ਇੱਧਰ ਵੇਖ ਕੀ ਬਣਿਆ।
ਇਹ ਵੀ ਤੋਰੋ ਕਰਾਂ ਦੀ, ਸਿੰਗ ਵੇਖੋ।
ਇਹ ਇੱਕ ਵਾਰ ਲੇਵਾ ਵੀ ਵੇਖ।
ਇਹ ਖੜ।
ਇਹ ਤੇ ਪਰਮਾਤਮਾ ਦੀ ਕਿੰਨੀ ਕਿਰਪਾ ਵੇਖ।
ਵੇਖੋ ਕੈਮਰਾਮੈਨ, ਦਿਖਾਓ ਚੰਗੀ ਤਰ੍ਹਾਂ।
ਕੱਟ ਵਾਲਾ ਲੇਵਾ। ਸੰਦੀਪ ਜੀ, ਸਟਾਰਟਿੰਗ ਹੁੰਦਿਆਂ ਹੀ 9-10 ਕਿਲੋ।
9-10 ਕਿਲੋ ਆਣ ਦੋ, ਘੁਮਾ ਲਓ ਬਾਈ ਜੀ।
ਲੈ ਚਲੋ, ਬਸ ਠੀਕ ਆ ਕਿ। ਹਾਂਜੀ ਬਾਈ ਜੀ, ਫਿਰ?
68,000।
68,000।
68।
68, 200 ਹੀ ਛੋੜ।
200 ਛੋੜ, 68,000 ਰੁਪਈਆ।
ਇਹ ਗੱਭਣ?
ਇਹ ਗੱਭਣ। ਬੰਦੇ ਦੇ ਸਿਰ ਬਰਾਬਰ ਮੈਂਹ ਵਾ।
ਵੱਡੀ। ਗੱਭਣ ਮੈਂਹ ਵਾਂ ਤਾਂ ਵੱਡੀ, ਖੋਲੋ ਨੂੰ।
ਬਹੁਤ ਵੱਡੀ ਮੈਂਹ ਵਾ ਸੰਦੀਪ ਜੀ। ਤੇ ਇਹਦੇ ਮਗਰ ਬੱਚਾ ਪਤਾ ਨਹੀਂ ਕਿਆ, ਵੇਖ ਲੈ ਕੱਟੀ ਕੱਟਾ ਕੁਛ ਹੋਊਗਾ ਹੀ।
ਬਿਲਕੁਲ, ਬਿਲਕੁਲ। ਆਹ ਵੀ ਦਿਖਾਓ।
ਆਹ ਕੱਢ ਵੱਡੀ ਮੈਂਹ।
ਵੱਡੀ ਮੈਂਹ ਰਾਜਸਥਾਨ ਦੀ ਪਿਓਰ।
ਵੱਡੀ ਮੈਂਹ।
ਆਓ।
ਬਾਹਰ ਆ।
ਦੇਖੋ ਨਾ ਜੀ। ਆਹ ਵੱਡੀ ਕਿੱਡੀ ਮੈਂਹ।
ਵੇਖ ਸੰਦੀਪ ਜੀ, ਐਡੀ ਮੈਂਹ ਲੱਭਦੀ ਆ? ਵੇਖ ਮੈਂਹ ਕਰ।
ਵੇਖੋ ਕਰੋ ਜੀ।
1.25 ਲੱਖ ਦੀ ਮੈਂਹ ਨਹੀਂ ਮਿਲਦੀ, ਮੁੱਲ ਸੁਣ ਕੇ ਹੈਰਾਨ ਰਹਿ ਜਾਓਗੇ। ਜਿੰਨਾ ਮੈਨੂੰ ਸਰੀਰ ਲੱਗਾ, ਹਫ਼ਤਾ ਨਹੀਂ ਮੈਂਹ ਸੁਣਦੀ।
ਇਹਦੇ ਖੜਾ ਬੜਾ ਖੜਾ।
ਇਹ ਖਿਲਾਰ ਮੈਂਹ।
ਹੁਣ ਦਿਖਾਓ। ਵੇਖ। ਮੂੰਹ ਮੈਂ ਦਿਖਾਓ ਕਰਾਂ, ਵੇਖੋ।
6.5 ਫੁੱਟ ਚਮਕੌਰ ਸਿੰਘ ਆ ਤੇ ਨਾਲ ਹੀ ਤੁਰੀ ਫਿਰਦੀ ਆ।
ਸਹੀ ਗੱਲ।
ਹਨਾ? ਚਮਕੌਰ ਦੇ ਨਾਲ ਹੀ ਤੁਰੀ ਫਿਰਦੀ ਆ।
ਚਮਕੌਰ ਸਿੰਘ ਭਾਈ ਫਿਰ ਇਹਦੇ ਮੁੱਲ ਵਾ?
ਲਿਆਓ, ਲਿਆਓ। ਮੁੱਲ ਸੰਦੀਪ ਜੀ, ਇਹਦਾ ਵੀ 82,000 ਹੀ।
ਅੱਛਾ।
ਭਾਵੇਂ ਛੋਟੀ ਕੱਟੀ ਦੱਸ ਕੇ 82 ਦੀ ਲੈ ਲਿਓ ਤੇ ਭਾਵੇਂ ਵੱਡੀ ਮੈਂਹ ਦੱਸ ਕੇ ਲੈ ਲਿਓ। ਮੁੱਲ ਇਹਦਾ ਵੀ ਇੰਨਾ।
82,000।
ਮੁੱਲ ਇਹਦਾ ਵੀ 82 ਆ, ਪਰ ਇਹ ਚੀਜ਼ਾਂ ਮੁੜ ਕੇ ਲੱਭਣੀਆਂ ਨਹੀਂ।
ਨਹੀਂ ਲੱਭਣੀਆਂ।
ਕੱਟੀ ਵੀ ਬੜੀ ਚੰਗੀ ਆ।
ਲਓ, ਵੈੜ ਆ ਗਈ।
ਵੇਖ, ਵੈੜ ਵੇਖ, ਜਰਸੀ ਪਿਓਰ।
ਗੱਭਣ ਜੀ?
ਗੱਭਣ।
ਗੱਭਣ ਪਿਓਰ।
ਵੇਖ ਪਿਓਰ ਜਰਸੀ। ਤੋਰੋ ਅੱਗੇ ਨੂੰ।
ਤੋਰੋ, ਤੋਰੋ, ਤੋਰੋ।
ਅਜੇ 5-4 ਦਿਨ ਲੈਂਦੀ ਆ। ਚੁੱਪ ਕਰੋ, ਉਹਨੂੰ ਮੱਛਰ ਨਹੀਂ ਪਤਾ ਇਹਨਾਂ ਗੱਲਾਂ।
ਇੱਧਰ, ਇੱਧਰ, ਇੱਧਰ।
ਇੱਥੇ।
ਦਿਖਾਓ, ਦਿਖਾਓ, ਮੂੰਹ ਮਾ ਦਿਖਾਓ।
ਇਹ ਫੇਸ ਵਿਖਾ ਇੱਕ ਵਾਰ।
ਹਾਂ, ਹਾਂ। ਆ ਵੇ।
ਬਹੁਤ ਹੀ ਸੋਹਣਾ ਫੇਸ ਵਾ। ਥਣ ਚੱਡਾ ਵਿਖਾ ਦੇ ਮਾੜਾ।
ਖੜ ਜਾ, ਖੜ ਜਾ, ਖੜ ਜਾ।
ਕੋਈ ਗੱਲ ਨਹੀਂ। ਇਹ ਇੱਕ ਵਾਰ ਲੇਵਾ ਲਾ ਵਿਖਾ ਦੇ। ਬਾਹਲੀ ਚੰਗੀ ਮਾੜੀ ਤੋਰ ਦੇ। ਉਧਰ ਹੀ ਬੰਨ੍ਹ ਦੇ।
ਹਾਂਜੀ।
ਇਹ ਸੰਦੀਪ ਜੀ 31,000 ਦੀ।
31,000 ਦੀ।
200 ਛੋੜ।
200 ਹੀ ਛੋੜ।
ਹੁਣ ਇੱਧਰ ਇਸ ਨੀਲੀ ਦਾ ਨਗੀਨਾ।
ਗੱਭਣ ਹੈ ਜੀ?
ਗੱਭਣ।
ਗੱਭਣ।
ਹੁਣ ਥੱਲਿਓਂ ਵੇਖ ਇਹਦਾ ਇੱਕ ਵਾਰ ਡਿਜ਼ਾਈਨ।
ਖੜ ਜਾ, ਖੜ ਜਾ।
ਵੇਖ, ਪੰਡਾਂ ਹੀ ਪਾ ਕੇ ਬੈਠੀ ਕਿ ਥੱਲਿਓਂ?
ਇਹ ਇੱਕ ਖੜ ਜਾ, ਕੈਮਰਾ ਪਿੱਛੇ ਰੱਖ। ਬਹੁਤ ਚੰਗੀ ਮੈਂਹ ਹੈ ਨਾ ਜੀ।
ਇੱਧਰੋਂ ਵੇਖ ਸੰਦੀਪ ਜੀ।
ਹਾਂ।
ਬਾਹਲੀ ਖੁੱਲ੍ਹੀ ਆ ਮੈਂਹ ਥੱਲਿਓਂ। ਬਾਹਲਾ ਥਣ ਥੁਣ ਲੇਵਾ ਅਜੇ ਹਫਤਾ ਮੈਂਹ ਨੇ ਲੈ ਜਾਣਾ ਵਾ ਤੇ ਪੰਡ ਲੇਵੇ ਦੀ ਹੁਣੇ ਲਾ ਕੇ ਬੈਠੀ, ਬੰਨ੍ਹ ਦੇ 2 ਮਿੰਟ ਇੱਥੇ।
ਲੈ ਜੂ ਜੀ ਟਾਈਮ ਨਾ ਜੀ।
ਇੱਥੇ ਬੰਨ੍ਹ ਦੇ ਵਾ।
ਇੱਥੇ ਬੰਨ੍ਹੋ, ਨੇੜੇ ਕਰਕੇ ਵਿਖਾਓ।
ਨੇੜੇ ਕਰਕੇ ਤੈਨੂੰ ਮੈਂ ਵਿਖਾਉਣਾ ਮੈਂ। ਮੈਂ ਕੋ ਨਾ ਸਫਾਈਆਂ ਵਿਖਾਉਣੇ ਆ।
ਹਾਂ, ਵਾਕਈ।
ਵੇਖ ਇੱਧਰ ਵੇਖ।
ਆਹ ਦਿਖਾ। ਇਹ ਸੰਦੀਪ ਮੈਂ ਹਫਤਾ ਨਹੀਂ ਸੂੰਦੀ।
ਮਤਲਬ ਹਫਤਾ ਨਹੀਂ ਸੂੰਦੀ।
ਇੱਥੇ ਬਣ ਜਾਣਾ
ਵੀ ਜਿੱਥੇ ਮੈਂਹ ਨੇ ਐਦਾਂ ਬਣਨਾ ਵਾ, ਸਿੰਗ ਪੱਖੋਂ ਸਾਰੀਆਂ ਨਿਸ਼ਾਨੀਆਂ ਮੈਂਹ ਕੋ। ਹਾਂ, ਚੰਗੀਆਂ ਚੀਜ਼ਾਂ ਨੂੰ ਮਾੜਾ ਮੋਟਾ ਲੱਗ ਜਾਂਦਾ ਮਾੜਾ ਜਿਹਾ।
ਹਾਂਜੀ।
ਇਹ ਮੈਂਹ ਦਾ ਅਗਲਾ ਜਿਹੜਾ ਥਣ ਵਾ, ਉਹਦਾ ਮਾੜਾ ਜਿਹਾ ਸਰੂ ਦੂਜੇ ਪਾਸੇ ਐ ਫੜ ਕੇ ਚੋਣੀ ਪੈਂਦੀ ਆ।
ਹਾਂਜੀ। ਠੀਕ ਆ।
ਉਂਗਲ ਨਹੀਂ ਕਰਾਉਣੀ ਜ਼ਿੰਦਗੀ 'ਚ ਕਿਸੇ ਵੀ ਅਗਲਾ ਆਖੇ ਘਰ ਜਾ ਕੇ ਸੂਪੇ ਵੀ ਇਹ ਮਾੜਾ ਜਿਹਾ ਸਰੂ ਐ ਟੇਢਾ ਕਰਕੇ ਮਾੜਾ ਜਿਹਾ ਤੁਹਾਨੂੰ ਚੋਣਾ ਪੈਣਾ।
ਨਹੀਂ ਕਰਾਉਣੀ। ਪੈਂਦਾ।
ਤੇ 90,000 ਦਾ ਧਨ ਵਾ ਇਹ।
ਹਾਂ।
ਜੇ ਇਹ ਨਾ ਹੋਵੇ।
ਹੈ ਨਾ ਹੋਵੇ।
90 ਦਾ ਧਨ ਵਾ। ਹਾਂਜੀ। ਤੇ ਵੱਟਾ ਲਾ ਕੇ ਲਈ ਆ। ਹਾਂਜੀ। ਤੇ ਸਭ ਤੋਂ ਪਹਿਲਾਂ ਇਹਦੇ ਹੀ ਫੋਨ ਆਉਣਗੇ ਜਿੰਨਾ ਮੁੱਲ ਕਰਨਾ।
ਬਿਲਕੁਲ ਜੀ।
ਹੁਣ 75 ਦੀ ਦੇ ਦਾਂਗੇ।
ਲਓ, ਵੇਖ ਲਓ।
15,000 ਦਾ ਵੱਟਾ ਲਾ ਕੇ ਮੈਂਹ ਫੇਰ ਜਿੰਨਾ ਮੇਰੇ ਕੋਲ ਲੇਵਾ, ਜਿੰਨੀਆਂ ਮੈਂਹ ਦੀਆਂ ਸਫਾਈਆਂ ਨਾ, ਵੇਖ ਸੰਦੀਪ ਜੀ।
ਬਾਕੀ ਜਿਹੜੇ ਸਾਨੂੰ ਲੇਵਾ। ਹਾਂ, ਵੇਖੋ ਜੀ।
ਇੱਧਰ, ਇੱਧਰ ਵੇਖੋ।
ਵੇਖ ਮੈਂ ਕੋ ਲੇਵਾ ਜਿਆਦਾ ਮੈਂ ਇਹਨੇ ਲੇਵਾ ਲਾਇਆ ਕਿ ਚੱਲ ਪਰਾਂ ਹਟ, ਪਰਾਂ ਹਟ, ਇੱਧਰ ਵੇਖ, ਜਿਆਦਾ ਲੇਵਾ ਲਾ ਕੇ ਮੈਂ ਬੈਠੀ ਆ ਕੇ ਬਾਹਲਾ ਥਣ ਥੁਣ ਲੱਗਾ ਮੈਂ।
ਦਿਖਾਓ। ਨਹੀਂ ਬਾਈ ਜੀ, ਲੇਵਾ ਮੇਰਾ ਬਹੁਤ ਆ। ਹਾਂ ਹਾਂ, ਬੜਾ ਲੇਵਾ ਹਜੇ ਬਣਾਊਗੀ ਪੂਰਾ ਬਾਈ ਜੀ ਅਜੇ।
ਅਜੇ ਮੈਂ ਹਫਤਾ ਨਹੀਂ ਮੈਂ ਸੂੰਦੀ ਅਜੇ ਕਿ ਮੈਂ ਉਹਨੂੰ ਪਤਾ ਹੀ ਨਹੀਂ ਸੂਣ ਦਾ, ਤੇ ਉਹੋ ਹੀ 200 ਰੁਪਈਆ ਛੋੜ ਹੋਊਗੀ।
ਬਿਲਕੁਲ ਬਾਈ ਜੀ, ਬਿਲਕੁਲ।
ਮਾਲ ਸੰਦੀਪ ਜੀ ਸਾਰਾ ਹੀ ਦੁੱਧ ਵਾਲਾ ਬਹੁਤ ਵਾ।
ਬਸ ਠੀਕ ਹੈ ਜੀ।
ਹੁਣ ਇਹੋ ਜਿਹੀਆਂ ਨੀਲੀਆਂ ਦੀਆਂ ਮਹੀਆਂ ਇੱਧਰ ਵੇਖ ਆ ਕਿਤੇ ਮਿਲਦੀਆਂ, ਵੇਖ ਕਿੱਧਰ ਨੂੰ ਥਣ ਲੱਗਾ ਮਈਆਂ ਦਾ, ਹਨਾ ਹਨਾ ਕਿੰਨਾ ਕਿੰਨਾ ਲੇਵਾ।
ਆਹ ਦੇਖੋ ਥਾਣ ਨਾ ਕਿੱਥੇ ਮਿਲ ਲੇਵਾ ਅੱਗੇ ਕਹਿੰਦਾ ਹੈ ਜੀ।
70,000 ਕੀ ਮੁੱਲ ਵਾ ਅੱਜ ਦੇ ਸਮੇਂ ਦਾ?
ਕੁਛ ਮੁੱਲ ਵੀ ਬਾਈ ਜੀ।
70,000 ਸੰਦੀਪ ਜੀ ਕੁਛ ਵੀ ਨਹੀਂਗਾ, ਹਨਾ।
ਬਾਈ ਜੀ ਪਤਾ ਹੀ ਲੱਗੀ ਹੈ, ਪਤਾ ਹੀ ਹੈ, ਜਾਏ ਨਹੀਂ ਜਾਣੇ ਕਿਸੇ ਕੋਲ ਜੀ, ਠੰਡ ਆ ਜੀ।
ਤੁਸੀਂ ਜਾਇਆ ਹੀ ਨਹੀਂ ਜਾਣ ਡਿਆ, ਜਿੰਨੀ ਠੰਡ ਆ, ਜਿੰਨਾ ਇਹ ਕੁਛ ਵਾ। ਆਪਣੇ ਵੱਲੋਂ ਤਾਂ ਬੜੀ ਕੋਸ਼ਿਸ਼ ਕੀਤੀ, 10 11 ਡੰਗਰ ਭਾਅ ਸਿਰ ਹੀ ਲਿਆਂਦੇ ਆ, ਹਨਾ।
ਭਾਅ ਸਿਰ ਲੈ ਕੇ ਨੇ, ਬਿਲਕੁਲ ਜੀ। ਹਾਂਜੀ ਹਾਂਜੀ,
ਤੇ ਗੁਰੂ ਰਾਮਦਾਸ ਦੀ ਕਿਰਪਾ ਵੀ ਇੰਨੀ ਕੁ ਆ ਕਿ ਜਿੰਨੀ ਕੁ ਸੋਚ ਕੇ ਲਿਆਈਦਾ ਨਾ ਡੰਗਰ, ਉਹ ਵਧੀਆ ਹੀ ਹੁੰਦਾ, ਕਿਤੇ ਕੋਈ ਇੱਕ ਅੱਧਾ ਪਰਸੈਂਟ ਕੋਈ ਮਾੜਾ ਆ ਗਿਆ ਵਿੱਚ।
ਬਿਲਕੁਲ, ਹਾਂਜੀ, ਵਧੀਆ ਹੁੰਦਾ ਬਿਲਕੁਲ। ਨਹੀਂ ਨਹੀਂ ਹੁੰਦਾ, ਬਿਲਕੁਲ ਜੀ।
ਸੰਦੀਪ ਜੀ ਚਲੋ ਹੁਣ ਸਮਾਂ ਲੱਗ ਜਾਂਦਾ ਵਾ, ਹੁਣ ਹੈ ਵੀ ਵਿਹਲੇ ਹੀ ਆ ਇਸ ਵੇਲੇ।
ਹਾਂਜੀ ਹਾਂਜੀ
ਆਪਾਂ ਹੁਣ ਤੱਕ ਸਾਰੇ ਸਾਲ ਦਾ ਜਿਹੜਾ ਮਾਲ ਵਾ 800 ਤੋਂ ਪਲੱਸ ਮਈਆਂ ਵੇਚੀਆਂ ਇਸ ਸਾਲ ਦੇ ਵਿੱਚ, 23 ਸਾਲ ਦੇ ਵਿੱਚ, ਕਿਉਂਕਿ ਸਾਨੂੰ ਮੂਹਰੀਆਂ ਤੋਂ ਪਤਾ ਲੱਗ ਜਾਂਦਾ।
ਹਾਂਜੀ। ਹੁਣ ਤੱਕ? ਵਾਹ ਜੀ ਵਾਹ, ਅੱਛਾ ਠੀਕ ਆ। ਹਾਂ, ਇਕੱਠੀ ਲੈ।
100 ਲਿਆਈ ਦੀ ਇਕੱਠੀ, 9 ਵਾਰਾਂ ਲਿਆਂਦੀਆਂ, 900 ਆ ਗਈ ਆ ਤੇ ਅੱਜ ਪੂਰੀ ਕੰਪਲੀਟ ਹੋ ਗਈ ਆ।
ਹਾਂਜੀ,
ਜੇ ਉਹ 'ਚ 40 50 60 70 ਮੰਨ ਲਾ ਵੇਸਟ ਵੀ ਹੋਈਆਂ ਹੋਣਗੀਆਂ ਤੇ 800 ਪਲੱਸ ਹੋਇਆ, 800 ਪਲੱਸ।
ਠੀਕ ਹੈ। ਹਾਂਜੀ ਹਾਂ, 800 ਪਲੱਸ ਬੜੀ ਮੈਂ ਵੀ ਕੀ ਬਾਈ ਜੀ।
ਮੈਂ ਉਹਦੇ ਵਿੱਚ ਇਹ ਵੀ ਦੱਸ ਦਿੰਦਾ ਵੀ ਕਿੰਨੀਆਂ ਮਾੜੀਆਂ ਕਿੰਨੀਆਂ ਚੰਗੀਆਂ।
ਹਾਂਜੀ ਹਾਂਜੀ ਹਾਂਜੀ, ਦੱਸੋ।
ਲੋਕੀ ਆਪਣਾ ਬਾਇਓਡਾਟਾ ਨਹੀਂ ਕੋਈ ਵੀ ਦੱਸਦਾ, ਚੰਗੀਆਂ ਨੇ ਨਾ ਸਾਰੇ ਲਈ ਜਾਂਦੇ ਆ।
ਨਹੀਂ ਨਹੀਂ ਦੱਸਦੇ, ਨਹੀਂ ਦੱਸ ਦੇ।
ਉਹਦੇ ਵਿੱਚ 9 ਮੇਰੇ ਘਰ ਮਾੜੀਆਂ ਪਈਆਂ ਜਿਹੜੀਆਂ ਮੈਨੂੰ ਪਤਾ ਲੱਗ ਗਿਆ, ਤੇ ਤੁਹਾਡੀ ਵੀਡੀਓ 'ਚ ਕੋਈ 20,000 ਕੋਈ 25,000 ਰੁਪਈਆ ਘਾਟਾ ਪਾ ਕੇ ਦੱਸ ਕੇ ਦੱਸਿਆ ਵੀ ਨੂੰ ਆਹ ਗੱਲ ਹੋ ਗਈ ਆ, ਤੇ ਹੁਣ 20,000 ਘਾਟੇ ਨਾਲ ਲੈ ਲਓ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂ ਗੱਲ ਸਹੀ ਗੱਲ ਹੈ। ਬਿਲਕੁਲ ਜੀ,
ਕਿਸੇ ਬੱਚਾ ਨਾ ਕਿਸੇ ਥਣ ਮਾਰਿਆ ਗਿਆ ਹੁੰਦਾ।
ਬਿਲਕੁਲ ਬਿਲਕੁਲ।
ਤਿੰਨ ਮਈਆਂ ਬਾਹਰ ਵੀ ਗਈਆਂ,
ਹਾਂਜੀ
ਇੱਕ ਗਈ ਤੁਹਾਡੇ ਮਾਲਵੇ 'ਚ, ਇੱਕ ਖੰਨੇ ਲਾਗੇ ਸਮਰਾਲੇ, ਤੇ ਇੱਕ ਗਈ ਆ ਜਲੰਧਰ ਲਾਗੇ ਗਰਾਇਆ ਪਿੰਡ।
ਹਾਂਜੀ ਹਾਂਜੀ। ਗੁਰਾਇਆ, ਹਾਂਜੀ
ਜਿਹੜੀ ਗਈ ਮੈਂ ਮਾਲਵੇ 'ਚ, ਉਹ ਸਾਡੇ ਸੱਜਣ ਅੱਗੇ ਮੈਂ ਲਈ, ਉਹਦੇ ਕੋਈ ਗੱਲ ਨਹੀਂ।
ਹਾਂਜੀ, ਬਿਲਕੁਲ ਜੀ।
ਜਿਹੜੀ ਸਮਰਾਲੇ ਗਈ ਆ, ਉਹਨਾਂ ਨੂੰ ਮੈਂ ਬਦਲ ਕੇ ਦੇ ਦਿੱਤੀ, ਠੀਕ ਆ ਨਾ।
ਹਾਂਜੀ, ਦੇ ਦੀ, ਠੀਕ ਆ। ਹਾਂਜੀ,
ਤੇ ਨਾਮ ਉਹਨਾਂ ਨੂੰ ਵੀ ਦੇਣ ਵਾਲੀ ਗੱਲ ਆ, 12,000 ਕਹਿੰਦੇ ਤੈਨੂੰ ਹੋਰ ਦੇ ਦਾਂਗੇ, ਮੁੜ ਕੇ ਫੋਨ ਉਹਨਾਂ ਵੀ ਨਹੀਂ ਚੁੱਕਿਆ, ਫੋਨ ਉਹਨਾਂ ਵੀ ਨਹੀਂ ਚੁੱਕਿਆ ਵੀ ਤੇਰਾ 12 ਦੇਣਾ ਦੇ ਦਈਏ।
ਹਾਂ ਸਹੀ ਗੱਲ ਹੈ ਜੀ। ਨਹੀਂ ਬਿਲਕੁਲ ਜੀ, ਦੇ ਦੀਏ।
ਤੇ ਜਿਹੜੀ ਗਈ ਆ ਤਰਨ ਦੇ ਮਤਲਬ ਜਲੰਧਰ ਦੇ ਲਾਗੇ ਗਰਾਇਆ, ਉਹਨਾਂ ਨੂੰ ਇਹੋ ਹੀ ਦੱਸਿਆ ਸੀ ਵੀ ਮੈਂ ਤੁਹਾਨੂੰ ਮਾੜੀ ਪੈ ਗਈ ਆ ਨਾ, ਅਸੀਂ ਤੇ 2000 ਹੀ ਲਿਆ, ਤੇ ਜਦੋਂ ਤੁਹਾਡਾ ਦਿਲ ਕਰੇ
ਗੁਰਾਇਆ, ਹਾਂਜੀ ਹਾਂ ਹਾਂਜੀ ਹਾਂਜੀ,
ਕੁਛ ਘਟਾ ਤੁਸੀਂ ਪਾ ਲਿਓ, ਕੁਛ ਮੈਨੂੰ ਪਾ ਦਿਓ, ਜਿਹੜੀ ਮਰਜ਼ੀ ਮੈਂ ਲੈ ਲਿਓ, ਜਿਹੜੇ ਤੁਹਾਡਾ ਦਿਲ ਕਰੇ ਉਹ ਮੈਂ ਲੈ ਜਿਓ।
ਬਿਲਕੁਲ ਬਿਲਕੁਲ ਜੀ। ਮੈਂ ਲੈ ਬਿਲਕੁਲ
ਤੇ ਉਹ ਤੋਂ ਬਾਅਦ ਵੀ ਕੋਈ ਆਖੇ ਵੀ ਇਹ ਚੰਗਾ ਨਹੀਂ ਤੇ ਉਹਦੀ ਮਾੜੀ ਕਰ, ਹਨਾ।
ਮਾੜੀ, ਬਿਲਕੁਲ ਜੀ, ਸਹੀ ਸਹੀ ਗੱਲ।
ਆਪਾਂ ਇੰਨਾ ਸਾਥ ਦਿੰਨੇ ਆ, ਜਿਹਦਾ ਜੀ ਕਰਦਾ ਕੋਈ 19 21 ਹੋ ਵੀ ਗਈ ਆ ਨਾ, ਤਿੰਨਾਂ ਮੱਝਾਂ ਦੀ ਹੋਈ ਆ, 900 ਪਲੱਸ ਮੱਝਾਂ ਵੇਚ, ਹਨਾ।
ਹਾਂਜੀ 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 ਹਾਂਜੀ, ਬਿਲਕੁਲ ਜੀ। 900 ਪਲੱਸ ਮੱਝਾਂ ਵਿੱਚ, ਸਹੀ ਗੱਲ ਹੈ। ਹਾਂਜੀ
ਪੂਰੀ 900 ਮੂਰੀ ਮਤਲਬ ਮੂਰੀ ਆਪਾਂ ਲਿਆਂਦੀ ਆ, ਤੇ ਉਹਦੇ ਵਿੱਚ ਆਪਾਂ ਹਿਸਾਬ ਕਿਤਾਬ ਸਾਰਾ ਅੱਜ ਲਾਇਆ ਸੀ ਵੀ ਇੰਨੀ ਮੈਂ ਵੇਚਤੀ ਆ, ਤੇ ਇਹਦੇ ਵਿੱਚ 1 ਜਾਂ 2% ਹੀ ਮਾੜੀਆਂ ਹੋਣੀਆਂ।
ਹਾਂਜੀ ਹਾਂਜੀ, ਵੇਚਤੀ ਆ। ਮਾਣੀ ਹਾਂ, ਬਿਲਕੁਲ ਜੀ, ਬਿਲਕੁਲ।
ਤੇ ਇਹ ਗੁਰੂ ਰਾਮਦਾਸ ਦੀ ਕਿਰਪਾ, ਐਰਕਾ ਬਹੁਤ ਚੰਗਾ ਮਾਲ ਰਿਹਾ ਇਹ ਸਾਲ ਜਿਹੜਾ ਵਾ ਨਾ, ਬਹੁਤ ਚੰਗਾ ਰਿਹਾ ਹਨਾ।
ਚਲੋ ਐਂ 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 ਹੀ ਹੈ ਭਾਜੀ। ਬਿਲਕੁਲ ਜੀ, ਹਾਂਜੀ।
ਤੇ ਪਰਮਾਤਮਾ ਇਦਾਂ ਹੀ ਆ, ਚਲੋ ਇੱਕ ਅੱਧੀ ਦੇ ਵਿੱਚ ਮਾੜੀ ਆ ਜਾਂਦੀ ਹਨਾ।
ਆ ਜਾਂਦੇ ਭਾਜੀ, ਆ ਜਾਂਦੀ ਹੈ।
ਇਹ ਜਿੰਨਾ ਮਾਲ ਆ, ਕੋਈ ਅਗਲੇ ਦੇ ਘਰ ਮਾੜਾ, ਕੋਈ ਸਾਡੇ ਘਰ ਹੋਵੇ, ਠੀਕ ਆ ਨਾ।
ਬਿਲਕੁਲ ਜੀ, ਬਿਲਕੁਲ।
ਅਸੀਂ ਤੇ ਜਦੋਂ ਕੋਈ ਸੰਦੀਪ ਜੀ ਤੁਰਦੇ ਨਾ ਘਰੋਂ ਤੇ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਆ ਵੀ ਚੰਗੀ ਮਿਲੇ, ਕੋਈ ਪੈਸੇ ਦੇ ਕੇ ਲਿਆਉਣੀ ਆ ਨਾ।
ਬਿਲਕੁਲ ਜੀ। ਪੈਸੇ ਦੇ ਕੇ ਲੈਣ।
ਕੋਈ ਵੀ ਵਪਾਰੀ ਇਹ ਨਹੀਂ ਸੋਚਦਾ ਮੈਨੂੰ ਮਾੜੀ ਮਿਲੇ।
ਨਾ ਨਾ ਨਾ।
ਉਹ ਫਿਰ ਅੱਗੇ ਜਿਹਦੇ ਕਰਮ, ਜਿਹਦਾ ਕੋਈ ਪੱਠਾ ਦੱਥਾ ਸਾਡੇ ਰਲਿਆ ਹੁੰਦਾ, ਉਹ ਬਦੋ ਬਦੀ ਮਾੜੀ ਆ ਜਾਂਦੀ ਹਨਾ।
ਆ ਜਾਂਦੇ, ਆ ਜਾਂਦੇ ਜੀ।
ਤੇ ਕੋਸ਼ਿਸ਼ ਕਰੀਦੀ ਆਪਣੇ ਗਲ ਹੀ ਪਵਾਈਏ, ਠੀਕ ਆ ਨਾ।
ਹਾਂਜੀ। ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ ਬਾਕੀ ਵੀਰ ਜੀ ਗੱਲਾਂ ਤੇ ਮੁੱਕਦੀਆਂ ਨਹੀਂ, ਭਾਵੇਂ ਸਾਰਾ ਦਿਨ ਕਰੀ ਜਾਓ ਹਨਾ, ਗੱਲਾਂ ਨਹੀਂ ਮੁੱਕਦੀਆਂ।
ਹਾਂ, ਸਹੀ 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 ਗੱਲ ਹੈ ਜੀ, ਨਹੀਂ ਮੁੱਕਦੀ ਹੈ।
ਤਾਂ ਮਗਰੋਂ ਕਰਨ ਡਏ ਆ ਵੀ ਜਿਹੜਾ ਕਿਸੇ ਦਾ ਜੀ ਕਰੇ ਆ ਉਹ ਵੀ ਲੈ ਆ ਇੱਕ, ਉਹ ਵੀ ਕਿਉਂ ਛੱਡਣੀ ਆ, ਉਹ ਵੀ ਵੇਖ ਲੈ ਕੋਈ ਹਨਾ।
ਹਾਂਜੀ ਹਾਂਜੀ।
ਤੇ ਉਹ ਫਿਰ ਇਹ ਸੰਦੀਪ ਜੀ ਜਿਹੜਾ ਕਮ ਸੇ ਕਮ ਸਾਰਿਆਂ ਨੂੰ ਇਹੋ ਹੀ ਕਹੀਦਾ ਵਾ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ, ਆਪ ਆਇਆ ਕਰੋ।
ਆਪ ਬਿਲਕੁਲ ਜੀ।
ਤੇ ਜਿਹੜੇ ਮੇਰੇ ਵੀਰ ਪੁਰਾਣੇ ਆ ਨਾ ਸੱਜਣ, ਪੁਰਾਣੇ ਸੱਜਣ ਆ, ਉਹਨਾਂ ਦੀ ਕੋਈ ਗੱਲ ਨਹੀਂ, ਉਹਨਾਂ ਨੂੰ ਮੇਰੇ ਬਾਰੇ ਪਤਾ।
ਹਾਂਜੀ ਜੀ। ਬਿਲਕੁਲ ਜੀ, ਬਿਲਕੁਲ।
ਤੇ ਨਵੇਂ ਜਿਹੜੇ ਆ ਉਹ ਮੇਰਾ ਵੀਰ ਆਪ ਆ ਕੇ ਕੋਸ਼ਿਸ਼ ਕਰਿਆ ਕਰੋ ਵੀ ਚੈੱਕ ਪਾਸ ਸਾਰਾ ਕੁਝ ਕਰਕੇ ਦੁੱਧ ਵੇਖ ਕੇ ਤੇ ਲੈ ਕੇ ਜਾਓ।
ਚੈੱਕ, ਬਿਲਕੁਲ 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 ਜੀ।
ਤੇ ਜਦੋਂ ਤੁਸੀਂ ਵੀ ਮੇਰੇ ਪੁਰਾਣੇ ਗਾਹਕ ਇੱਕ ਵਾਰ ਲੈ ਕੇ, ਫਿਰ ਤੁਹਾਨੂੰ ਵੀ ਆਨਲਾਈਨ ਦੇ ਦਿਆ ਕਰਾਂਗੇ ਹਨਾ।
ਦੇ ਜਾਏਗਾ, ਬਿਲਕੁਲ ਬਿਲਕੁਲ ਜੀ।
ਮਤਲਬ ਆਨਲਾਈਨ ਦੇਣ ਨੂੰ ਬਹੁਤ ਜੀ ਕਰਦਾ ਵਾ, ਪਰ ਇਹੋ ਜਿਹਾ ਡਰ ਆਉਂਦਾ ਨਵੇਂ ਬੰਦੇ ਤੋਂ, ਉਹਦੇ ਥੋੜੀ ਮਾੜੀ ਪੈ ਗਈ ਨਾ, ਉਹਨੇ ਆਖਣਾ ਖਰੇ ਠੱਗ ਹੀ ਹੋਣੇ ਆ ਹਨਾ, ਉਹਦੀ ਨਿਗਾਹ 'ਚ ਇਹ ਚੀਜ਼ ਚੱਲ ਜਾਣੀ ਆ।
ਹਾਂ, ਆਹ ਗੱਲ ਵੀ ਸਹੀ। ਬਿਲਕੁਲ ਜੀ।
ਤੇ ਜਿਹੜੇ ਬੰਦੇ ਪੁਰਾਣੇ ਉਹਨਾਂ ਨੂੰ ਪਤਾ ਵੀ ਕੋਈ ਗੱਲ ਨਹੀਂ ਹਨਾ।
ਨਾ ਨਾ।
ਤੇ ਇਸ ਕਰਕੇ ਇੱਕ ਆ ਵੀ ਮੈਂ ਸੰਦੀਪ ਜੀ ਹੈਗੀ ਆ, ਇੱਧਰ ਕਰ।
ਲਓ ਜੀ, ਇਹ ਗੱਭਣ ਜੀ।
ਹਾਂ ਨਹੀਂ ਸੂਈ ਮੈਂ, ਇਹ ਅੱਜ ਤੀਜਾ ਕੁ ਦਿਨ ਹੋਇਆ ਸੂਈ ਨੂੰ, ਖਾਲੀ ਖੁੱਲੀ ਕਰਕੇ 7-8 ਕਿਲੋ ਤੋਂ ਸਟਾਰਟ ਕਰਤਾ।
ਹਾਂਜੀ।
ਵਧੀਆ ਵੱਡੀ ਮੈਂ ਵਾ, ਬੜਾ ਥਣ ਥੁਣ ਇਹਨੂੰ ਵਧੀਆ ਲੱਗਾ ਵਾ।
ਅੱਛਾ, ਠੀਕ ਆ। ਹਾਂ,
ਅੱਜ ਪਰਸੋਂ ਸੂਈ ਸੀ ਮੈਂ।
ਬਸ ਠੀਕ ਆ।
ਇਹ ਸੰਦੀਪ ਜੀ ਦੇ ਦਾਂਗੇ 65,000 ਦੀ ਮੈਂ।
65,000 ਦੀ।
ਲੈ ਜਾਓ ਦੂਜੇ ਸਟੋਰ 'ਚ
ਲੈ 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 ਜਾਓ, ਚਲੋ ਜਾਣ ਦਿਓ, ਆ ਜਾਓ, ਚਲੋ।
ਲੈ ਜਾਓ, ਲੈ। ਤੇ ਇਸ ਕਰਕੇ ਸੰਦੀਪ ਜੀ ਸਾਰਿਆਂ ਨੂੰ ਇਹੋ ਹੀ ਬੇਨਤੀਆਂ ਕਰੀਦੀਆਂ ਵਾ ਵੀ ਆਪ ਕੇ ਆਪ ਚੈੱਕ ਪਾਸ ਵਾ ਆਪਣੇ ਆਪ ਹੀ ਵਧੀਆ ਤਰੀਕੇ ਨਾਲ ਕਰਿਆ ਕਰੋ।
ਬਿਲਕੁਲ ਜੀ।
ਤੇ ਬਾਕੀ ਅਸੀਂ ਤੁਹਾਡੇ ਨਾਲ ਵਾਂ।
ਹਾਂਜੀ,
ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਰਾਧਾ ਸੁਆਮੀ ਵੀ ਹੈਗਾ। ਇੱਕ ਪਾਸਿਓਂ ਮਹਿਤਾ ਵੀ ਲੱਗਦਾ ਤੇ ਇੱਕ ਪਾਸਿਓਂ ਆਪਾਂ ਨੂੰ ਸ੍ਰੀ ਹਰਗੋਬਿੰਦਪੁਰ ਵੀ ਲੱਗਦਾ, ਤੇ ਚੌਥਾ ਪਾਸਾ ਦਰਿਆ ਦਾ ਹਨਾ।
ਬਿਲਕੁਲ ਜੀ। ਦਰਿਆ ਦਾ, ਬਿਲਕੁਲ, ਹਾਂ, ਬਿਲਕੁਲ ਜੀ।
ਤਿੰਨ ਪਾਸੇ ਜਿਹਦੀ ਮਰਜ਼ੀ ਆ, ਮਹਿਤੇ ਥਾਣੀ ਆ ਜਾਓ, ਬਿਆਸ ਥਾਣੀ ਆ ਜਾਓ ਤੇ ਸ੍ਰੀ ਹਰਗੋਬਿੰਦਪੁਰ ਥਾਣੀ ਆ ਜਾਓ, ਠੀਕ ਆ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਵੀਰ ਜੀ ਠੰਡ ਬਹੁਤ ਵਾ, ਸਾਰੇ ਤੁਸੀਂ ਵੀ ਬਚੋ। ਸੰਦੀਪ ਜੀ ਤੁਸੀਂ ਵੀ ਸਿਹਤ ਦਾ ਖਿਆਲ ਰੱਖੋ ਗੱਡੀ ਚਲਾ ਕੇ ਹਨਾ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਕੰਮ ਥੋੜਾ ਹੁਣ ਵੀਡੀਓ ਤੁਸੀਂ ਬਹੁਤ ਫੋਨ ਕਰਦੇ ਜੇ ਵੀ ਵੀਡੀਓ ਨਹੀਂ ਪੈਂਦੀਆਂ।
ਹਾਂਜੀ ਹਾਂਜੀ ਹਾਂਜੀ।
ਵੀਡੀਓ ਵੀਰ ਜੀ ਸਾਡਾ ਕੋਈ ਕਸੂਰ ਨਹੀਂਗਾ, ਸੰਦੀਪ ਨੂੰ ਪੁੱਛ ਲਓ, ਇਹਨੂੰ ਵੀ ਜਾਨ ਪਿਆਰੀ ਆ, ਬੱਚਿਆਂ ਨੂੰ ਸਭ ਨੂੰ ਜ਼ਰੂਰਤ ਵਾ ਹਨਾ।
ਧੁੰਦ ਪੈਂਦੀ ਹੈ ਜੀ। ਆਹਾ, ਆ ਸਾਰੇ ਵੇਖੋ ਜੀ, ਪਤਾ ਗੱਲ ਕੀ ਜੀ, ਏਡੀ ਕਿਹੜੀ ਗੱਲ ਹੈ ਬਾਈ ਜੀ, ਚੱਲੀ ਜਾਂਦਾ ਕੰਮ ਦਾ ਇਹ।
ਇਹ ਜ਼ਿੰਦਗੀ ਚੱਲਦੀ ਰਹਿਣੀ ਆ, ਮਹੀਨਾ ਕੁ ਵਾ।
ਹਾਂ, ਇਹ ਧੁੰਦ ਆ, ਨਹੀਂ ਤਾਂ ਨਾ ਅਸੀਂ ਫਿਰ ਕੀ ਹੈ ਜੀ, ਦੋ ਦਿਨ ਨਾ ਪਾਓ ਫਿਰ ਕੀ ਹੋ ਜਾਊਗਾ ਜੀ।
ਤੁਸੀਂ ਵੀ ਹਾਂ ਤੁਸੀਂ ਵੀ ਸਮਝਿਆ ਕਰੋ, ਮਹੀਨਾ ਕੁ ਜਿਹੜਾ ਨਾ ਵੀਡੀਓ 2-4 ਦਿਨ ਅੱਗਾ ਪਿੱਛਾ ਹੋ ਜਾਂਦਾ ਵਾ, ਕਿਉਂਕਿ ਮੌਸਮ ਦੇ ਕਾਰਨ, ਮੌਸਮ ਦੇ ਕਾਰਨ ਥੋੜਾ ਮੌਸਮ ਬਦਲ ਗਿਆ ਤੇ ਫੇਰ ਅੱਗੇ ਵਾਂਗੂ ਹਫਤੇ ਦੀਆਂ 2-2 3-3 ਆਉਣਗੀਆਂ, ਤੇ ਇਦਾਂ ਹਫਤੇ 'ਚ ਕਈ ਵਾਰ ਇੱਕ ਵੀ ਆ ਸਕਦੀ ਹੋ।
ਹਾਂਜੀ, ਬਿਲਕੁਲ ਜੀ, ਬਿਲਕੁਲ। ਮੌਸਮ ਦੇ ਕਾਰਨ, ਬਿਲਕੁਲ। ਹਾਂ, ਬਸ ਜੀ, ਬਸ ਬਸ ਬਸ। ਇੱਕ ਹੀ ਵੀ ਹੈ, ਹਾਂਜੀ।
ਤੇ ਮੇਰਾ ਵੀਰ ਤੁਹਾਡੇ ਕੋਲ ਮਾਫੀ ਮੰਗਦੇ, ਤੁਸੀਂ ਵੀ ਸਾਡਾ ਸਹਿਯੋਗ ਦਿਓ।
ਬਸ ਜੀ, ਬਸ।
ਹੁਣ ਇਦਾਂ ਹੀ ਵੀਡੀਓ ਪੈਣੀਆਂ ਮਹੀਨਾ ਇੱਕ, ਹਨਾ?
ਮਹੀਨਾ ਐਂ ਹੀ ਪੈਣੀਆਂ ਜੀ, ਹਾਂ।
ਠੰਡ ਦਾ। ਤੇ ਵੱਧ ਤੋਂ ਵੱਧ ਸਾਥ ਦਿਆ ਕਰੋ ਤੇ ਅਸੀਂ ਤੁਹਾਡਾ ਦਈਏ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਉਹ ਸ਼ੇਅਰ ਕਰਨਾ ਹੋਰ ਵੀ ਕਿਸੇ ਦਾ ਭਲਾ ਹੋ ਜਾਂਦਾ।
ਬਿਲਕੁਲ ਜੀ।
ਹਨਾ?
ਹਾਂਜੀ।
ਤੇ ਸੋਹਣਾ ਸੋਹਣੇ ਕਮੈਂਟ ਕਰਕੇ ਲਾਈਕ ਕਰਿਆ ਕਰੋ, ਹਨਾ?
ਬਿਲਕੁਲ।
ਤੇ ਜਿੰਨਾ ਪਰਿਵਾਰ ਵੱਡਾ ਹੋਵੇ, ਓਨਾ ਹੀ ਤੁਹਾਨੂੰ ਵੀ ਫਾਇਦਾ, ਸਾਨੂੰ ਵੀ ਫਾਇਦਾ।
ਬਸ ਜੀ ਬਸ।
ਅਸੀਂ ਤੇ ਚਾਹੁੰਦੇ ਪਰਿਵਾਰ ਵੱਡਾ ਹੋਵੇ।
ਬਸ ਜੀ ਬਸ।
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।